ਮੇਰੀ ਛੇ ਕਿੱਲੇ ਕਣਕ ਸੀ ਤੇ ਰਾਤ ਦੇ ਹਨੇਰੀ ਆਈ ਹਨੇਰੀ ਦੇ ਵਿੱਚੋਂ ਅੱਗ- ਅੱਗ ਲੱਗ ਗਈ। ਅੱਗ ਦਾ ਕਾਰਨ ਨਹੀਂ ਪਤਾ ਲੱਗ ਸਕਿਆ ਕਿ ਕੀ ਹੋਇਆ। ਬਹੁਤ ਵੱਡਾ ਨੁਕਸਾਨ ਹੋ ਗਿਆ। ਪ੍ਰਸ਼ਾਸਨ ਦੇ ਅੱਗੇ ਅਪੀਲ ਵਾ ਅਹ ਇਹਦੀ ਨੁਕਸਾਨ ਦੀ ਭਰਪਾਈ ਕੀਤੀ ਜਾਵੇ
ਕੋਈ ਪਰਮ- ਕੋਈ ਪ੍ਰਸ਼ਾਸਨਿਕ ਅਧਿਕਾਰੀ ਮੌਕਾ ਵੇਖਣ ਆਇਆ ਅਜੇ ਤੱਕ?
ਐਸ ਸਾਹਿਬ ਆਏ ਹੁਣ।
ਹੋਰ ਕੋਈ ਖੇਤੀਬਾੜੀ ਮਹਿਕਮਾ ਜਾਂ ਹੋਰ ਤਹਿਸੀਲਦਾਰ ਜਾਂ ਕੋਈ ਮਹਿਕਮਾ
ਨਹੀਂ, ਕੋਈ ਕੋਈ ਹੋਰ ਕੋਈ ਹੋਰ ਕੋਈ ਨਹੀਂ ਆਇਆ ਅਜੇ ਤੱਕ। ਸਾਰਿਆਂ ਨੂੰ ਫੋਨ ਵੀ ਕੀਤਾ ਮੁਲਾਕਾ ਐਗਰੀਕਲਚਰ ਨੂੰ ਫੋਨ ਕੀਤਾ, ਅਜੇ ਤੱਕ ਕੋਈ ਨਹੀਂ ਆਇਆ।
ਅੱਗ ਦੇ ਕਾਰਨਾਂ ਦਾ ਕੋਈ ਪਤਾ ਲੱਗਾ?
ਅਗਲੇ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਜੀ।
ਤੇ ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ?
ਨੁਕਸਾਨ ਆ ਛੇ ਕਿੱਲੇ ਕਣਕ ਸੜ ਗਈ, ਬਹੁਤ ਵਧੀਆ ਕਣਕ ਸੀ। ਛੇ ਕਿੱਲੇ ਮੇਰੀ ਸੜੀ ਹੈ, ਰਵੇਲ ਸਿੰਘ ਮੇਰੇ ਪਿੰਡ ਦਾ ਤਿੰਨ ਕਿੱਲੇ ਉਹਦੇ ਆ, ਤੇ ਅਮਨਜੀਤ ਸਿੰਘ ਗਿਲਮਈ ਤੋਂ ਦੋ ਕਿੱਲੇ ਉਹਨਾਂ ਦੇ।
ਹੋਰ ਵੀ ਕੋਈ
ਅਸੀਂ ਆਪਣੇ ਨੁਕਸਾਨ ਦੀ ਭਰਪਾਈ ਚਾਹੁੰਦੇ ਹਾਂ ਪ੍ਰਸ਼ਾਸਨ ਕੋਲੋਂ।
ਜਰਮਨਜੀਤ ਸਿੰਘ, ਮੈਂ ਗਿੱਲਮਾ ਤੋਂ। ਮੇਰੇ ਦੋ ਕਿੱਲੇ ਕਣਕ ਸੜ ਚੁੱਕੀ ਅਤੇ ਇਹਦੀ ਕਾਰਵਾਈ ਕੀਤੀ ਹੈ। ਸਾਨੂੰ ਇਹ ਕੁਛ ਨਹੀਂ ਪਤਾ ਕਿ ਕਿੱਦਾਂ ਲੱਗੀ ਕੀ ਅਤੇ ਇਹਦੀ ਜੋ ਵੀ ਹੈ ਪ੍ਰਸ਼ਾਸਨ ਇਹਦੀ ਕਾਰਵਾਈ ਕਰੇ ਜੀ। ਅਤੇ ਅਸੀਂ ਇਹ ਮੰਗ ਚਾਹੁੰਦੇ ਕਿ ਸਾਨੂੰ ਜੋ ਵੀ ਹੈ ਇਹਦਾ ਜਲਦ ਤੋਂ ਜਲਦ ਪਤਾ ਲੱਗ ਸਕੇ। ਅਤੇ ਮੈਂ ਗਰੀਬ ਕਿਸਾਨ ਹਾਂ ਜੀ ਅਤੇ ਮੈਨੂੰ ਇਹਦਾ ਪਤਾ ਲੱਗੇ ਕਿ ਸਾਡਾ ਕਿਉਂ ਕਿਵੇਂ ਨੁਕਸਾਨ ਹੋਇਆ ਅਤੇ ਇਹਦਾ ਹੱਲ ਕੀਤਾ ਜਾਏ ਜੋ ਵੀ।
ਇਹ ਰਾਤ ਜਦੋਂ ਮੌਸਮ ਕਾਫੀ ਖਰਾਬ ਸੀ, ਹਨੇਰੀ ਚੱਲ ਰਹੀ ਸੀ, ਉਦੋਂ ਦੀ ਗੱਲ ਹੈ ਕਿ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਮੱਲੀਆਂ ਪਿੰਡ ਦੇ ਵਿੱਚ ਜਿਹੜੀ ਆ ਕਣਕ ਨੂੰ ਜਿਹੜੀ ਆ ਖੇਤ ਨੂੰ ਅੱਗ ਜਿਹੜੀ ਲੱਗੀ ਹੈ। ਜਦੋਂ ਮੌਕਾ ਵੇਖਿਆ, ਇਹ 'ਚ ਤਿੰਨ ਕਿਸਾਨਾਂ ਦੀ ਜਿਹੜੀ ਕਣਕ ਜਿਹੜੀ ਹੈ ਜਿਹਦਾ ਨੁਕਸਾਨ ਹੋਇਆ ਹੈ। ਇਹ ਸਰਬਜਿੰਦਰ ਸਿੰਘ ਇਹ ਮੱਲੀਆਂ ਦੇ ਇਹਨਾਂ ਦੇ ਕਰੀਬ 6 ਕਿੱਲੇ ਦੇ ਰਕਬਾ ਜਿਹੜਾ ਸੜ ਗਿਆ। ਰਵੇਲ ਸਿੰਘ ਨੇ 3 ਕਿੱਲੇ ਜਿਹੜਾ ਸਭ ਮੱਲੀਆਂ ਦੇ ਉਹਨਾਂ ਦਾ ਜਿਹੜਾ ਰਕਬਾ ਆ ਰਿਹਾ ਤੇ ਜਰਮਨਜੀਤ ਸਿੰਘ ਨੇ ਗਿਲਮੰਜ ਦੇ 2 ਕਿੱਲੇ ਰਕਬਾ ਇਹਨਾਂ ਦਾ ਹੈ। ਦੇਖ ਰਹੇ ਹਾਂ ਬਾਕੀ ਇਹਦਾ ਕੀ ਕਾਰਨ ਹੈ।
ਅੱਗ ਦੇ ਕਾਰਨਾਂ ਦਾ ਪਤਾ ਲੱਗ ਸਕਿਆ ਜੀ?
ਕਰ ਰਹੇ ਹਾਂ ਜੀ ਜਾਂਚ ਕਰ ਰਹੇ ਹਾਂ ਵੀ ਕਿਹੜੇ ਕਾਰਨਾਂ ਨਾਲ ਜਿਹੜੀ ਅੱਗ ਜਿਹੜੀ ਲੱਗੀ ਹੋ ਸਕਦੀ ਹੈ ਪੂਰੀ ਜਾਂਚ ਕਰ ਰਹੇ ਹਾਂ।